ਦੱਸ ਦਈਏ ਕਿ ਝੋਨੇ ਦੀ ਖਰੀਦ ਨੂੰ ਲੈ ਕੇ Bathinda ਦੇ ਪਿੰਡ ਰਾਏ ਕੇ ਕਲਾਂ ਵਿਖੇ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਝੜਪ ਹੋਈ ਹੈ। ਪੁਲਿਸ ਤੇ ਕਿਸਾਨਾਂ ਨੇ ਇੱਕ ਦੂਜੇ ਤੇ ਜੰਮ ਕੇ ਡਾਂਗਾ ਵਰ੍ਹਾਈਆਂ ਨੇ। ਕਈ ਕਿਸਾਨ ਤੇ ਪੁਲਿਸ ਕਰਮਚਾਰੀ ਇੱਥੇ ਜ਼ਖਮੀ ਹੋਏ ਨੇ। ਕਿਸਾਨਾਂ ਨੇ ਤੈਸ਼ ਦੇ ਵਿੱਚ ਆ ਕੇ ਪੁਲਿਸ ਕਰਮਚਾਰੀਆਂ ਦੇ ਗੱਡੀਆਂ ਦੀ ਭੰਨਤੋੜ ਕੀਤੀ ਹੈ। ਕਿਸਾਨਾਂ ਦੇ ਵੱਲੋਂ ਪਿੰਡ ਰਾਏ ਕੇ ਕਲਾਂ ਦੀ ਅਨਾਜ ਮੰਡੀ ਦੇ ਵਿੱਚ ਅਣਮਿੱਥੇ ਸਮੇਂ ਦੇ ਲਈ ਇਹ ਧਰਨਾ ਪ੍ਰਦਰਸ਼ਨ ਜੋ ਕਿ ਸ਼ੁਰੂ ਕਰ ਦਿੱਤਾ ਗਿਆ ਹੈ। Bathinda ਦੇ ਪਿੰਡ ਰਾਏ ਕੇ ਕਲਾਂ ਵਿਖੇ ਤਿੱਖੀ ਝੜਪ ਕਿਸਾਨਾਂ ਤੇ ਪੁਲਿਸ ਦੇ ਕਰਮਚਾਰੀਆਂ ਦੇ ਵਿਚਾਲੇ ਹੋਈ ਹੈ। ਜ਼ਖਮੀਆਂ ਨੂੰ Bathinda ਹਸਪਤਾਲ ਦੇ ਵਿੱਚ ਜੋ ਦਾਖਲ ਕਰਵਾਇਆ ਗਿਆ, ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤਾਂ ਝੋਨੇ ਦੀ ਖਰੀਦ ਨੂੰ ਲੈ ਕੇ Bathinda ਦੇ ਪਿੰਡ ਰਾਏ ਕੇ ਕਲਾਂ ਵਿਖੇ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਤਿੱਖੀ ਝੜਪ ਹੋਈ ਹੈ ਤੇ ਦੋਵੇਂ ਧਿਰਾਂ ਦੇ ਵੱਲੋਂ ਇੱਕ ਦੂਜੇ ਤੇ ਜੰਮ ਕੇ ਡਾਂਗਾ ਵਰ੍ਹਾਈਆਂ ਗਈਆਂ ਨੇ।
ਤਾਂ ਸਾਡੀ ਪੁਲਿਸ ਪਾਰਟੀ ਨੇ ਉਹਨਾਂ ਨੂੰ ਬੇਨਤੀ ਕੀਤੀ ਵੀ ਜਿਹੜਾ ਹੈਗਾ ਤੁਸੀਂ ਇਹਨਾਂ ਦਾ ਘਿਰਾਓ, ਇਹਨਾਂ ਨੂੰ ਜਿਹੜਾ ਬੰਦੀ ਬਣਾਇਆ ਗਿਆ ਉਹਨਾਂ ਨੂੰ ਛੱਡਿਆ ਜਾਵੇ। ਅਸੀਂ ਜਿਹੜੀ ਤੁਹਾਡੀ ਪੈਡੀ ਦੀ ਜਿਹੜੀ ਬੋਲੀ ਹੈਗੀ ਉਹ ਰੂਲ ਦੇ ਅਨੁਸਾਰ ਜਿਹੜੀ ਹੈਗੀ ਅਸੀਂ ਬੋਲੀ ਕਰਵਾਵਾਂਗੇ। ਤਾਂ ਕਿਸਾਨ ਯੂਨੀਅਨ ਵਾਲੇ ਜਿਹੜੇ ਸੀ ਉਹਨਾਂ ਨੇ ਇਸ ਗੱਲ ਤੇ ਨਹੀਂ ਸਹਿਮਤੀ ਵੀ ਕੀਤੀ, ਜਿਸ ਤੇ ਥੋੜ੍ਹਾ ਸਾਡੇ ਮੁਲਾਜ਼ਮਾਂ ਨੇ ਉਹਨਾਂ ਨਾਲ ਕਿਹਾ ਕਿ ਇਹਨਾਂ ਨੂੰ ਜਿਹੜਾ ਬੰਦੀ ਬਣਾਏ ਗਏ ਸਾਡੇ ਅਫਸਰ ਨੇਗੇ ਉਹਨਾਂ ਨੂੰ ਛੱਡਿਆ ਜਾਵੇ। ਤਾਂ ਇਸ ਗੱਲ ਦੇ ਵਿੱਚ ਤਕਰਾਰ ਵੱਧ ਗਿਆ। ਤਾਂ ਉਹ ਜਿਹੜੀ ਕਿਸਾਨ ਯੂਨੀਅਨ ਵਾਲੇ ਸੀਗੇ ਉਹਨਾਂ ਨੇ ਸਾਡੇ ਤੇ ਜਿਹੜਾ ਸਾਡੀ ਪੁਲਿਸ ਪਾਰਟੀ ਦੇ ਉੱਤੇ ਉੱਥੇ ਅਟੈਕ ਕਰ ਦਿੱਤਾ, ਜਿਹਦੇ ਵਿੱਚ ਸਾਡੇ ਕੁਝ ਮੁਲਾਜ਼ਮ ਜਿਹੜੇ ਹੈਗੇ ਆ ਜ਼ਖਮੀ ਹੋਏ ਆ ਔਰ ਸਾਡੀਆਂ ਜਿਹੜੀਆਂ ਪੁਲਿਸ ਦੀਆਂ ਗੱਡੀਆਂ ਵੀ ਉੱਥੇ ਭੰਨੀਆਂ ਗਈਆਂ ਨੇ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਜੋ ਸਾਨੂੰ ਕਾਨੂੰਨ ਇਜਾਜ਼ਤ ਦੇਗਾ ਜੀ, ਅਸੀਂ ਉਹਨਾਂ ਦੇ ਖਿਲਾਫ ਉਸ ਤਰ੍ਹਾਂ ਦੀ ਜਿਹੜੀ ਹੈ ਕਾਰਵਾਈ ਕਰ ਰਹੇ ਹਾਂ।
ਕਾਰਨ ਇਹ ਸੀ ਵੀ ਸਾਨੂੰ ਮੈਸੇਜ ਮਿਲਿਆ ਸੀ ਮੁੰਸ਼ੀ ਦਾ ਵੀ ਦਾਣਾ ਮੰਡੀ ਰਾਏ ਕੇ ਕਲਾਂ ਧਰਨਾ ਲੱਗਿਆ ਤੇ ਉੱਥੇ ਸਾਰੇ ਮੁਲਾਜ਼ਮਾਂ ਨੂੰ ਬੁਲਾਇਆ। ਅਸੀਂ ਉੱਥੇ ਪਹੁੰਚੇ, SPD ਸਾਹਿਬ, DSP R ਤੇ SHO Nandgarh ਦੀ ਹਾਜ਼ਰੀ ਦੇ ਵਿੱਚ ਉੱਥੇ ਪਹੁੰਚੇ। ਉੱਥੇ ਫੂਡ ਇੰਸਪੈਕਟਰ ਤੇ ਨਾਇਬ ਤਹਿਸੀਲਦਾਰ ਨੂੰ ਬੰਦੀ ਬਣਾਇਆ ਹੋਇਆ ਸੀ। ਉਹਨਾਂ ਨੂੰ ਛੁਡਾਉਣ ਦੀ ਪੂਰੀ ਉੱਥੇ ਕੋਸ਼ਿਸ਼ ਕੀਤੀ ਗਈ, ਉਹਨਾਂ ਨੂੰ ਛੁਡਾਇਆ ਗਿਆ। ਜਦ ਅਸੀਂ ਵਾਪਸ ਜਾ ਰਹੇ ਸੀ ਤਾਂ ਉਹਨਾਂ ਨੇ ਮਾਰ ਦੇਣ ਦੀ ਨੀਅਤ ਨਾਲ ਗੱਡੀ ਨੂੰ ਘੇਰ ਲਿਆ ਤੇ ਇੱਟਾਂ, ਰੋੜੇ, ਗੰਡਾਸੀਆਂ, ਕਹੀਆਂ ਦੇ ਨਾਲ ਹਮਲਾ ਕਰ ਦਿੱਤਾ ਤੇ ਮੇਰੇ ਆਹ ਸੱਟਾਂ ਵੱਜੀਆਂ ਮੋਢੇ ਤੇ ਔਰ ਬਾਂਹ ਤੇ।
ਸਾਡਾ ਕਿਸਾਨ ਦਾ ਦਾਣਾ ਚੱਕ ਕੇ ਵਿਖਾ ਦੇ ਕੋਈ ਬਿਨਾਂ ਇਜਾਜ਼ਤ ਤੋਂ। ਤੁਸੀਂ ਸਰਕਾਰੀ ਮੁਲਾਜ਼ਮ ਆ, ਤੁਹਾਡਾ ਜੇ ਸੁਭਾਅ ਜੈਨ ਚੱਕ ਕੇ ਲੈ ਗਿਆ ਗੱਟੇ, ਫਿਰ ਜ਼ਿੰਮੇਵਾਰੀ ਕੀ ਆ? ਅਸੀਂ ਉਹਦਾ ਘੇਰਾ ਘਰਾਈ ਕੀਤਾ, ਪ੍ਰਸ਼ਾਸਨ ਆ ਗਿਆ। ਪ੍ਰਸ਼ਾਸਨ ਤੋਂ ਬਾਅਦ SDM ਤਹਿਸੀਲਦਾਰ ਆ ਗਏ। ਤਹਿਸੀਲਦਾਰ ਨੂੰ ਵੀ ਅਸੀਂ ਬਹਾ ਲਿਆ ਉੱਥੇ। ਬਹਾਉਣ ਤੋਂ ਬਾਅਦ ਤਹਿਸੀਲਦਾਰ ਤਾਂ ਇਹਨਾਂ ਨੇ ਪਹਿਲਾਂ ਕੱਢ ਲਿਆ। ਅਸੀਂ ਰੋਟੀ ਖਾਈ ਜਾਂਦੇ ਬੈਠੇ ਸ਼ਾਂਤਮਈ। ਚਾਰ ਬੱਸਾਂ, ਪੰਜ ਬੱਸਾਂ ਆਈਆਂ। ਆਉਣ ਸਾਰ ਪਛਾਣ ਕੋਈ ਗੱਲਬਾਤ ਨਹੀਂ ਕੀਤੀ ਤੇ ਆਉਣ ਸਾਰ ਸਾਡੇ ਪਸ਼ੂਆਂ ਵਾਂਗੂ ਲਾਠੀ ਚਾਰਜ ਕਿਸਾਨਾਂ ਤੇ ਸ਼ਾਂਤਮਈ ਤੇ ਕਰਤਾ।
ਅਸੀਂ ਜਾ ਕੇ ਹਜੇ ਰੋਟੀ ਖਾ ਹੀ ਰਹੇ ਸੀ, ਉਤਰੇ ਹੀ ਸੀ ਮੈਂ ਤਾਂ ਹਜੇ। ਉਦੋਂ ਪਹਿਲਾਂ ਹੀ ਤੁਰਤ ਪੈਰ ਅਸੀਂ ਟਿਫਨ 'ਚ ਰੋਟੀਆਂ ਵੀ ਆਪਦੇ ਪਿੰਡੋਂ ਹੀ ਲੈ ਕੇ ਗਏ ਸੀ, ਉੱਥੇ ਰੋਟੀਆਂ ਵੀ ਆ ਗਈਆਂ ਸੀ, ਉਹ ਖਾਣ ਹੀ ਲੱਗਦੀ ਸੀ, ਤੁਰਤ ਪੈਰ ਹਮਲਾ ਹੋ ਗਿਆ। ਉਹ ਉਤਰਿਆ।
ਕਿਉਂ, ਕਿਸ ਤਰ੍ਹਾਂ ਦਾ ਹਮਲਾ ਹੋਇਆ?
ਇੱਕੇ ਦਮ ਪਏ ਜੀ, ਉਹ ਟੁੱਟ ਕੇ ਪਏ ਤੇ ਜ਼ਖਮੀ ਨੇ, ਉਹਨਾਂ ਨੂੰ ਮੈਂ ਲੈ ਕੇ ਆਇਆ। ਉਹ 10-15 ਕਿਸਾਨ ਜ਼ਖਮੀ ਕੀਤੇ ਹੋਏ ਆ।
ਐਡਮਿਨਿਸਟ੍ਰੇਸ਼ਨ ਨਾਲ ਗੱਲਬਾਤ ਹੋਈ ਕਿ ਜਿਹੜਾ ਵੀ ਬੋਲੀ ਦਾ ਪ੍ਰੋਸੀਜਰ ਹੈ, ਉਹ ਐਜ਼ ਪਰ ਨੋਰਮਸ ਹੋਏਗਾ ਔਰ ਇੱਦਾਂ ਰਾਤ ਨੂੰ ਜਬਰੀ ਬੰਦੀ ਕਰਕੇ ਬੋਲੀ ਬਣਾਉਣਾ ਅਲਾਊਡ ਨਹੀਂ ਹੈ ਤੇ ਅਸੀਂ ਸਵੇਰੇ ਕਰਾਂਗੇ, ਵੀ ਹੁਣ ਤੁਸੀਂ ਇਹਨਾਂ ਨੂੰ ਜਾਣ ਦਿਓ। ਬਟ ਦੇ ਰਿਫਿਊਜ਼ ਕਿ ਅਸੀਂ ਇਹਨਾਂ ਨੂੰ ਜਾਣ ਹੀ ਨਹੀਂ ਦੇਣਾ, ਅਸੀਂ ਵੀ ਇੱਥੇ ਰਵਾਂਗੇ ਪੂਰੀ ਰਾਤ। ਫਿਰ ਜਦ ਉਹਨਾਂ ਨੂੰ ਨਹੀਂ ਛੱਡਿਆ ਤਾਂ ਸਾਨੂੰ ਗ੍ਰੇਡਡ ਯੂਜ਼ ਨਾਲ, ਮਾਈਲਡ ਫੋਰਸ ਨਾਲ ਜਦ ਉਹਨਾਂ ਨੂੰ ਕੋਸ਼ਿਸ਼ ਕੀਤੀ ਕੱਢਣ ਦੀ, ਤਾਂ ਇਹਨਾਂ ਨੇ ਇੱਕਦਮ ਸਾਡੀ ਵੀ ਫੋਰਸ 'ਤੇ ਅਟੈਕ ਕੀਤਾ। ਤੁਸੀਂ ਦੇਖ ਰਹੇ ਹੋ, ਸਾਡੇ ਕੁਝ ਮੁਲਾਜ਼ਮਾਂ ਦੇ ਹੱਥ ਤੋਂ ਵੀ ਡੀਪ ਕੱਟ ਲੱਗਿਆ ਤੇ ਹਥੌੜੇ ਗੱਡੀਆਂ 'ਚ ਵੀ ਬੁਰੀ ਤਰ੍ਹਾਂ, ਇੱਕ ਗੱਡੀ ERV ਦੀ ਬਿਲਕੁਲ ਡੈਮੇਜਡ ਹੈ ਔਰ ਇੱਕ ਹੋਰ ਮੁਲਾਜ਼ਮ CIA ਦਾ, ਉਹਦੇ ਵੀ ਸਿਰ 'ਤੇ ਕਾਫੀ ਡੰਡੇ ਵੱਜੇ।